ਸਥਾਨਕ ਡਾਕਟਰ ਕ੍ਰਿਸ਼ਨ ਚੰਦ ਗਰਗ ਮੈਮੋਰੀਅਲ ਨੇਕੀ ਆਸ਼ਰਮ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਦਿਵਿਆਂਗ ਅਤੇ ਬਜ਼ੁਰਗਾਂ ਲਈ ਸਹਾਇਕ ਉਪਕਰਨ ਵੰਡ ਸਮਾਰੋਹ ਆਯੋਜਿਤ ਕੀਤਾ ਗਿਆ, ਜਿੱਥੇ ਅਲਿਮਕੋ ਮੋਹਾਲੀ ਅਦਾਰਾ ਵੱਲੋਂ ਅਠਾਸੀ ਬਜ਼ੁਰਗਾਂ ਅਤੇ ਦਿਵਿਆਂਗਜਨਾਂ ਨੂੰ ਸਾਢੇ ਤਿੰਨ ਸੌ ਤੋਂ ਵੱਧ ਸਹਾਇਕ ਉਪਕਰਨ ਵੰਡੇ ਗਏ। ਇਸ ਮੌਕੇ ਡਿਪਟੀ ਕਮਿਸ਼ਨਰ ਮਾਨਸਾ ਕੁਲਵੰਤ ਸਿੰਘ ਆਈਏਐਸ ਨੇ ਕਿਹਾ ਕਿ ਇਹਨਾਂ ਉਪਕਰਨਾਂ ਦੀ ਮਦਦ ਨਾਲ ਦਿਵਿਆਂਗ ਅਤੇ ਬਜ਼ੁਰਗਾਂ ਦੀ ਰੋਜ਼ਮਰ੍ਹਾ ਦੀ ਜ਼ਿੰਦਗੀ ਦਾ ਲਾਕਡਾਊਨ ਖਤਮ ਹੋ ਜਾਵੇਗਾ। ਉਹ ਹੁਣ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਦਾਇਰੇ ਵਿੱਚ ਘੁੰਮ ਸਕਣਗੇ ਅਤੇ ਕੋਈ ਰੁਜ਼ਗਾਰ ਵੀ ਚਲਾ ਸਕਣਗੇ। ਇਸ ਮੌਕੇ ਉਹਨਾਂ ਨੇ ਨੇਕੀ ਫਾਊਂਡੇਸ਼ਨ ਦੇ ਕੰਮਾਂ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਅਜਿਹੀਆਂ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਅਸੀਂ ਜ਼ਿਲ੍ਹੇ ਵਿੱਚ ਇੱਕ ਦਿਵਿਆਂਗ ਅਤੇ ਜ਼ਰੂਰਤਮੰਦ ਨੂੰ ਸਹਾਇਤਾ ਤੋਂ ਵਾਂਝਾ ਨਹੀਂ ਰਹਿਣ ਦੇਣਾ। ਰਿਪੋਰਟ Jan Kalyan TV, ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਹਾਂਜੀ ਮੈਡਮ, ਕੀ ਨਾਮ ਹੈ ਆਪਣਾ?
ਹਰਸਿਮਰਤ ਕੌਰ ਜੀ।
ਹਰਸਿਮਰਤ ਕੌਰ ਜੀ, ਤੁਹਾਨੂੰ ਅੱਜ ਨੇਕੀ ਫਾਊਂਡੇਸ਼ਨ ਵੱਲੋਂ ਜਿਹੜਾ ਕੈਂਪ ਲਗਾਇਆ, ਇਲੈਕਟ੍ਰਿਕ ਬਾਈਕ ਦੀ ਸਹੂਲਤ ਉਪਲਬਧ ਹੋਈ ਹੈ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਸ ਸਹੂਲਤ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਬੈਠੀ ਰਹਿੰਦੀ ਸੀਗੀ ਵੀ ਬਾਹਰ ਅੰਦਰ ਜਾਣ ਵਾਸਤੇ ਬਹੁਤ ਔਖਾ ਹੁੰਦਾ ਸੀਗਾ ਜੀ, ਵੀ ਮੈਂ ਅੱਜ ਮੈਨੂੰ ਇਹ ਮਿਲੀ ਹੈ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਜੀ।
ਤੁਸੀਂ ਕਦੋਂ ਅਪਲਾਈ ਕੀਤਾ ਸੀ ਇਹਦੇ ਵਿੱਚ?
ਇਹ ਮੈਂ ਚੌਦਾਂ ਤਰੀਕ ਨੂੰ ਕੀਤਾ ਸੀਗਾ ਜੀ। ਕੈਂਪ ਲੱਗਿਆ ਸੀ, ਇਹਨਾਂ ਨੇ ਕੈਂਪ ਲਗਾਇਆ ਸੀਗਾ ਜੀ, ਉਹਦੇ ਵਿੱਚ ਮੈਂ ਆਪਣੇ ਡਾਕੂਮੈਂਟ ਲੈ ਕੇ ਆਈ ਸੀਗੀ ਜੀ ਤੇ ਉਦੋਂ ਅਪਲਾਈ ਕੀਤਾ ਸੀਗਾ ਤੇ ਹੁਣ ਇਹਨਾਂ ਨੇ ਮੈਸੇਜ ਕਰ ਦਿੱਤਾ ਜੀ, ਕਹਿੰਦੇ ਵੀ ਆ ਕੇ ਤੁਸੀਂ ਲੈ ਜਾਓ ਜੀ।
ਹੁਣ ਤੁਹਾਨੂੰ
ਅੱਜ ਮਿਲਿਆ ਜੀ ਮੈਨੂੰ।
ਜੀ ਸਾਹਿਬ, ਅੱਜ ਅੰਗਹੀਣਾਂ ਨੂੰ ਸਹਾਇਕ ਉਪਕਰਨ ਵੰਡੇ ਨੇ, ਕਿਸ ਤਰ੍ਹਾਂ ਦਾ ਉਪਰਾਲਾ ਦੇਖ ਰਹੇ ਹੋ ਤੁਸੀਂ?
ਅ, ਅਲਿਮਕੋ ਹੈ ਇੱਕ ਅਦਾਰਾ ਭਾਰਤ ਸਰਕਾਰ ਦਾ, Artificial Limbs Manufacturing Corporation of India, Kanpur ਵਿੱਚ ਇਹਨਾਂ ਦਾ ਹੈੱਡ ਆਫਿਸ ਹੈ। ਅ, ਉਹਨਾਂ ਦੀ ਸਹਾਇਤਾ ਨਾਲ ਅਸੀਂ ਜਿਹੜੇ ਉਹਨਾਂ ਦੇ ਬਣਾਏ ਹੋਏ ਅ, ਸਹਾਇਕ ਉਪਕਰਨ ਨੇ, ਉਹ ਦਿੱਤੇ ਨੇ ਇੱਥੇ ਦਿਵ- ਦਿਵਿਆਂਗਜਨਾਂ ਨੂੰ। ਇਹਦੇ ਲਈ ਪਹਿਲਾਂ ਅਸੈਸਮੈਂਟ ਕੈਂਪ ਲੱਗਦਾ ਸੀ, ਤਿੰਨ ਜਗ੍ਹਾ ਤੇ ਅਸੈਸਮੈਂਟ ਕੈਂਪ ਲਾਏ ਸੀਗੇ, ਸਰਦੂਲਗੜ੍ਹ, ਮਾਨਸਾ ਤੇ ਬੁਢਲਾਡਾ। ਉਸੇ ਤਰੀਕੇ ਨਾਲ ਫਿਰ ਉਹ ਬਣਾ ਕੇ ਲੈ ਆਉਂਦੇ ਨੇ, ਤਾਂ ਉਹਨਾਂ ਦੀ ਅੱਜ ਡਿਸਟ੍ਰੀਬਿਊਸ਼ਨ ਕੀਤੀ ਹੈ। ਅ, ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਤਿੰਨ ਸੌ ਸੱਠ ਦੇ ਆਸ-ਪਾਸ ਬੈਨੀਫੀਸ਼ਰੀਜ਼ ਨੂੰ ਕੋਈ ਇੱਕ ਹਜ਼ਾਰ ਤੋਂ ਵੱਧ ਇਹ ਏਡਸ ਦਿੱਤੀਆਂ ਨੇਗੀਆਂ। ਅ, ਕਈ ਲੋਕਾਂ ਨੂੰ ਦੋ, ਤਿੰਨ, ਚਾਰ ਚੀਜ਼ਾਂ ਦੀ ਵੀ ਲੋੜ ਹੁੰਦੀ ਹੈ, ਤਾਂ ਇਸ ਕਰਕੇ ਇਹ ਹਜ਼ਾਰ ਤੋਂ ਉੱਪਰ ਦੀ ਗਿਣਤੀ ਬਣ ਗਈ ਹੈ। ਤੇ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਲੈਣ ਨਾਲ ਇਹਨਾਂ ਦੀ ਜ਼ਿੰਦਗੀ ਕਾਫੀ ਸੁਖਾਲੀ ਹੋ ਜਾਏਗੀ। ਅ, ਜਿਵੇਂ ਆ ਤੁਸੀਂ ਦੇਖਿਆ ਪਹਿਲਾਂ ਐਮਟੀਸੀ ਗਈ ਆ, ਮੋਟਰਾਈਜ਼ਡ ਟਰਾਈਸਾਈਕਲ ਜਿਹੜੀ ਗਈ ਆ, ਇਹ ਪੰਜਾਹ ਇਕਵੰਜਾ ਹਜ਼ਾਰ ਦੀ ਚੀਜ਼ ਆ, ਆਮ ਬੰਦੇ ਦੇ ਵੱਸ ਵੀ ਨਹੀਂ ਹੁੰਦੀ ਇਹ ਖਰੀਦਣੀ।
ਇਹਦੇ ਨਾਲ ਇਹਨਾਂ ਦਾ ਜਿਹੜਾ ਦਾਇਰਾ ਜ਼ਿੰਦਗੀ ਦਾ, ਉਹ ਆਪਣੇ ਘਰ ਤੋਂ ਜਾਂ ਪਿੰਡ ਤੋਂ ਕਾਫੀ ਵਸੀਹ ਹੋ ਜਾਏਗਾ। ਮੈਨੂੰ ਲੱਗਦਾ ਵੀ ਪੰਦਰਾਂ ਵੀਹ ਕਿਲੋਮੀਟਰ ਤੱਕ ਬੜੇ ਆਰਾਮ ਨਾਲ ਇਹ ਜਾ ਸਕਦੇ ਨੇ, ਆਪਣਾ ਕੋਈ ਛੋਟਾ ਮੋਟਾ ਕੰਮਕਾਰ ਵੀ ਕਰ ਸਕਦੇ ਨੇ। ਅ, ਮੈਂ ਪਿਛਲੇ ਕੈਂਪਾਂ ਦੇ ਵਿੱਚ ਦੇਖਿਆ ਕਿ ਕਈ ਲੋਕਾਂ ਨੇ ਇਹਦੇ ਨਾਲ ਫੇਰੀ ਵਾਲਾ ਕੰਮ ਸਟਾਰਟ ਕਰ ਲਿਆ, ਕਈ ਰਿਸ਼ਤੇਦਾਰੀਆਂ 'ਚ ਜਾ ਸਕਦੇ ਨੇ। ਕਿਸੇ ਇੱਕ ਮੁੰਡੇ ਨੇ ਮੋਬਾਈਲ ਰਿਪੇਅਰ ਦੀ ਦੁਕਾਨ ਸ਼ੁਰੂ ਕਰ ਲਈ ਸੀ। ਤਾਂ ਇਸ ਤਰੀਕੇ ਨਾਲ ਇਹ ਆਪਦੀ ਜ਼ਿੰਦਗੀ ਚਲਾਉਣ ਦੇ ਸਮਰੱਥ ਹੋ ਸਕਦੇ ਨੇ।
ਮੈਡਮ, ਬੁਢਲਾਡਾ ਦੇ ਵਿੱਚ ਜਿਹੜਾ ਅੰਗਹੀਣਾਂ ਨੂੰ ਅੱਜ ਅਹ, ਉਪਕਰਨ ਵੰਡੇ ਜਾਂਦੇ, ਕਿੰਨੇ ਪੇਸ਼ੈਂਟ ਨੇ?
ਅੱਜ ਜਿਹੜੇ ਬੁਢਲਾਡਾ ਦੇ ਵਿੱਚ ਹੈ ਜੀ, ਅੱਜ ਤਕਰੀਬਨ ਅਠਾਸੀ ਜਿਹੜੇ ਨੇ ਆਪਣੇ ਕੋਲ ਬੈਨੀਫੀਸ਼ਰੀਜ਼, ਉਹਨਾਂ ਨੂੰ ਸਹਾਇਕ ਉਪਕਰਨ ਤੇ ਅ, ਜਿਹੜੇ ਹੈ ਸਮਾਨ ਹੋਰ ਮੁਹੱਈਆ ਕਰਾਇਆ ਜਾ ਰਿਹਾ ਸਰਕਾਰ ਵੱਲੋਂ। ਤੇ ਅੱਜ ਤੀਸਰਾ ਕੈਂਪ ਹੈ। ਇਹ ਤਿੰਨ ਦਿਨਾਂ ਦਾ ਕੈਂਪ ਲੱਗਿਆ ਸੀ, ਜਿਸ ਦੀ ਅਸੈਸਮੈਂਟ ਸਤੰਬਰ ਦੇ ਮਹੀਨੇ ਵਿੱਚ ਹੋਈ ਸੀ। ਪਹਿਲਾਂ ਸਰਦੂਲਗੜ੍ਹ, ਫਿਰ ਮਾਨਸਾ ਤੇ ਅੱਜ ਤੀਜਾ ਕੈਂਪ ਜਿਹੜਾ ਹੈ ਬੁਢਲਾਡਾ ਵਿਖੇ ਕੀਤਾ ਜਾ ਰਿਹਾ ਹੈ। ਇਹਨਾਂ ਤਿੰਨਾਂ ਕੈਂਪਾਂ 'ਚ ਆਪਾਂ ਤਕਰੀਬਨ ਦੋ ਸੌ ਸੱਠ ਵਿਅਕਤੀਆਂ ਨੂੰ, ਅ, ਦਿਵਿਆਂਗਜਨਾਂ ਨੂੰ ਤੇ ਬਜ਼ੁਰਗਾਂ ਨੂੰ ਜਿਹੜਾ ਹੈ ਅਸਿਸਟਿਵ ਏਡਸ ਜਿਹੜੇ ਨੇ ਉਹ ਮੁਹੱਈਆ ਕਰਵਾਏ ਨੇ, ਨਕਲੀ ਅੰਗ ਤੇ ਅਸਿਸਟਿਵ ਏਡਸ।
ਜੇ ਹੋਰ ਕਿੰਨੇ ਕੁ ਤੁਹਾਨੂੰ ਲੱਗਦਾ ਵੀ ਹਜੇ ਇਹਦੀ ਲਾਭਪਾਤਰੀ ਰਹਿ ਚੁੱਕੇ ਨੇ?
ਹਜੇ ਬਹੁਤ ਲਾਭਪਾਤਰੀ ਨੇ ਜੀ। ਸਮੇਂ-ਸਮੇਂ ਤੇ ਇਹ ਕੈਂਪ ਜਿਹੜੇ ਨੇ ਸਰਕਾਰ ਵੱਲੋਂ, ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਆਪਣੇ ਸੰਸਥਾਵਾਂ ਵੱਲੋਂ, ਜਿਵੇਂ ਕਿ ਅੱਜ ਨੇਕੀ ਫਾਊਂਡੇਸ਼ਨ ਦੀ ਸਹਾਇਤਾ ਨਾਲ ਆਪਾਂ ਇਹ ਲਗਾ ਰਹੇ ਹਾਂ, ਇਹਨਾਂ ਵੱਲੋਂ ਲਗਵਾਏ ਜਾਂਦੇ ਨੇ। ਬਟ ਫਿਲਹਾਲ ਹਜੇ ਹੋਰ ਬਹੁਤ ਜ਼ਰੂਰਤ ਹੈ। ਹ- ਇਸ ਤਰ੍ਹਾਂ ਦੇ ਕੈਂਪ ਹੋਰ ਫਿਊਚਰ ਦੇ ਵਿੱਚ ਵੀ ਲੱਗਣਗੇ ਤਾਂ ਕਿ ਮੈਕਸਿਮਮ ਆਪਾਂ ਜਿਹੜੀ ਹੈ ਡਿਸੇਬਿਲਿਟੀ ਨੂੰ ਕਵਰ ਕਰ ਸਕੀਏ ਤੇ ਉਹਨਾਂ ਨੂੰ ਆਪਾਂ ਚੀਜ਼ਾਂ ਸ- ਮੁਹੱਈਆ ਕਰਵਾ ਸਕੀਏ।
ਦੇਖੋ, ਸੰਸਥਾ ਤਾਂ ਨਹੀਂ, ਅਸੀਂ ਭਾਰਤ ਸਰਕਾਰ ਵੱਲੋਂ ਅਲਿਮਕੋ ਕੰਪਨੀ ਜੋ ਹੈ ਉਹਨਾਂ ਦੇ ਵੱਲੋਂ ਅਸੀਂ ਆਏ ਹਾਂ, ਜਿੱਥੇ ਕੁਝ ਅਸੈਸਮੈਂਟ ਕੀਤੇ ਗਏ ਸੀ ਸਤੰਬਰ ਦੇ ਮਹੀਨੇ ਵਿੱਚ। ਤੇ ਗ- ਭਾਰਤ ਸਰਕਾਰ ਦੀਆਂ ਦੋ ਸਕੀਮਾਂ, ਅਡੀਪ ਸਕੀਮ ਤੇ ਇੱਕ ਆਰਵੀਵਾਈ ਸਕੀਮ, ਤੇ ਇਹਨਾਂ ਦੋ ਸਕੀਮਾਂ ਦੇ ਤਹਿਤ ਜੋ ਅਸੈਸਮੈਂਟ ਕੀਤਾ ਗਿਆ ਸੀ ਸਤੰਬਰ 'ਚ, ਅੱਜ ਉਹਨਾਂ ਦਾ ਇੱਥੇ ਡਿਸਟ੍ਰੀਬਿਊਸ਼ਨ ਕਰ ਰਹੇ ਹਾਂ ਬੁਢਲਾਡੇ ਵਿੱਚ। ਕੁੱਲ ਜੇ ਅਸੀਂ ਮਾਨਸੇ ਦੀ ਗੱਲ ਕਰੀਏ ਤਾਂ ਟੋਟਲ ਤਿੰਨ ਪੈਂਹਠ ਲੱਖ ਦਾ ਅਸੀਂ ਕਰ ਚੁੱਕੇ ਹਾਂ ਵਿਤਰਨ, ਤੇ ਜੇ ਅਸੀਂ ਬੁਢਲਾਡੇ ਦੀ ਗੱਲ ਕਰਦੇ ਹਾਂ ਤਾਂ ਅੱਜ ਅਠਾਸੀ ਅ, ਜਿਹੜੇ ਹੈਗੇ ਲਾਭਪਾਤਰੀ, ਉਹਨਾਂ ਨੂੰ ਅਸੀਂ ਉਪਕਰਨ ਅੱਜ ਵੰਡ ਰਹੇ ਹਾਂ ਇੱਥੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.